ਭੇਜਦੇ ਆ, ਉਹ ਇਕੱਲੀਆਂ ਹੁੰਦੀਆਂ ਉੱਥੇ। ਜਦੋਂ ਉਹ ਕਾਲਜ ਜਾਂਦੀਆਂ, ਫਰੈਂਡ ਸਰਕਲ ਹੈ, ਬੈਠਦੇ ਆ, ਉੱਠਦੇ ਆ, ਕੰਟੀਨ ਜਾਂਦੇ ਆ, ਇੱਕ ਦੂਜੇ ਤੋਂ ਉਹ ਆਪਣਾ ਉਹਦਾ ਕਾਲਜ ਦਾ ਜੋ ਵੀ ਹੈ ਉਹ ਕੰਮ ਕਰਦੇ ਆ, ਪ੍ਰੋਜੈਕਟਸ ਵਗੈਰਾ ਬਣਾਉਂਦੇ ਆ।
ਪ੍ਰੋਜੈਕਟਸ ਵਗੈਰਾ ਜੋ ਵੀ। ਹਾਂਜੀ।
ਉਹ ਤਾਂ ਉਹਨਾਂ ਨੂੰ ਪੰਜ ਪੰਜ ਛੇ ਛੇ ਜਣਿਆਂ ਬੱਚਿਆਂ ਨੂੰ ਇਕੱਠੇ ਕਰਕੇ ਦਿੱਤਾ ਜਾਂਦਾ ਇੱਕ, ਤੋਂ ਬੈਠਦੇ ਆ ਇਕੱਠੇ। ਦੇਖੋ ਜੀ, ਮੈਂ ਇਹ ਕਹੂੰਗੀ ਵੀ ਕੋਈ ਇੱਦਾਂ ਨਹੀਂ ਹੁੰਦਾ, ਕੋਈ ਮੂੰਹ 'ਚ ਨਹੀਂ ਪਾਉਂਦਾ ਕਿਸੇ ਨੂੰ, ਬੇਰ ਨਹੀਂ ਹੁੰਦਾ। ਕੋਈ ਕਹਿੰਦੇ ਨਹੀਂ ਕਿ ਕਹਾਵਤ ਹੈ, ਕੋਈ ਬੇਰ ਨਹੀਂ ਕਿਸੇ ਨੂੰ ਮੂੰਹ 'ਚ ਪਾ ਲੈਂਦਾ। ਫਰੈਂਡ ਸਰਕਲ ਵੀ ਇੱਕ ਬਣਿਆ ਹੋਇਆ ਹੁੰਦਾ, ਇੱਦਾਂ ਦੀ ਕੋਈ ਗੱਲ ਨਹੀਂ ਹੁੰਦੀ। ਇਹ ਤੇ ਸਾਡੇ ਇੰਡੀਆ 'ਚ ਦੇਖ ਕੇ ਕੁਛ ਉਹਨਾਂ ਦੀ ਜੋ ਸੋਚ ਆ, ਉਹਨਾਂ ਨੇ ਉਹੀ ਬੋਲਣਾ। ਹਰ ਕੋਈ ਇੱਦਾਂ ਦਾ ਖਰਾਬ ਨਹੀਂ ਹੁੰਦਾ ਹੈਗਾ। ਅਤੇ ਇਕੱਠੇ ਜਾਂਦੇ ਆ ਬੱਚੇ, ਇਕੱਠੇ ਬੈਠਦੇ ਆ, ਇਕੱਠੇ ਪੜ੍ਹਦੇ ਆ ਔਰ ਕੁੜੀਆਂ ਮੁੰਡਿਆਂ ਵਾਂਗੂ ਸਟਰਗਲ ਕਰਦੀਆਂ। ਦੇਖੋ, ਉਹਨਾਂ ਨੇ ਖਾਣਾ ਬਣਾ ਕੇ ਜਾਣਾ, ਦੋ ਦੋ ਜੋਬਸ ਕਰਦੀਆਂ ਉਹ, ਫੀਸ ਉਹ ਭਰਦੀਆਂ ਆਪਣੀ। ਪੇ।